ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਮਨਦੀਪ ਸਿੰਘ ਜੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
ਬਾਹਠ ਅੱਠ ਸੌ ਸੈਂਤੀ ਬਾਨਵੇਂ ਦੋ ਸੌ ਚਾਰ,
ਬਾਹਠ ਅੱਠ ਸੌ ਸੈਂਤੀ ਬਾਨਵੇਂ ਦੋ ਸੌ ਚਾਰ।
ਬਾਨਵੇਂ ਦੋ ਸੌ ਚਾਰ।
ਜਿਹੜੀ ਆਪਾਂ ਇਹ ਵਹਿੜ ਦੇਖਦੇ ਪਏ ਆ, ਕ੍ਰਾਸ ਆ ਗਈ ਹੈ ਨਾ girlando 'ਚ।
ਹਾਂ, girlando ਕਰਾਓ ਸਾ ਵੀਰੇ ਇਹ।
ਤੇ ਵੀਰੇ ਕਿਹੜਾ ਸੂਆ ਸੂਈ ਹੈ ਇਹ?
ਇਹ ਸੂਆ ਵੀਰੇ ਤੀਜਾ ਸੂਈ ਆ, ਕਹਿਣ ਨੂੰ ਦੂਜਾ ਕਹੀ ਜਾਂ ਝੂਠ ਦਾ ਕੀ ਫਾਇਦਾ ਹਨਾ।
ਤੀਜਾ ਸੂਆ ਸੂਈ ਆ।
ਹਾਂ, ਜੇਰਾ ਡਣ ਪਈ ਆ, ਬੱਚਾ ਇਹਨੇ ਬੱਸਾ ਦਿੱਤਾ।
ਤੇ ਜੇਰ ਇਹਦੀ ਬੱਠਲ 'ਚ ਪਈ ਹੈ, ਬੱਚਾ ਇਹਨੇ ਕੀ ਦਿੱਤਾ? ਠੀਕ ਹੈ। ਤੇ ਧਾਰਾ ਧੂਰਾ ਤੇ ਕਿੰਨਾ ਕੁ ਬੋਲਾ ਚੋਇਆ ਪਿਆ ਇਹਦਾ?
ਹਾਂ, ਉਹ ਜਮਾ ਓਕੇ ਆ। ਬੌਲਾ ਇਹਦਾ ਚੋਇਆ ਆਪਾਂ ਪੰਜ ਕਿਲੋ ਸਵੇਰ, ਰਾਤ ਇਹ ਬਾਰਾਂ ਵਜੇ ਚੋਈ ਸੂਈ ਆ, ਤੜਕੇ ਮੰਨ ਲਓ ਜੇਰ ਪੈ ਗਈ, ਜੇਰ ਤੁਹਾਡੇ ਸਾਹਮਣੇ ਪਈ ਆ।
ਠੀਕ ਹੈ, ਠੀਕ ਹੈ। ਜੇਰ ਇਹਦੀ ਆਪ ਹੀ ਓਕੇ ਆ, ਉਸ ਗੱਲੋਂ ਬੇਫਿਕਰ ਹੋ ਜੇ ਬੰਦਾ ਹਨਾ। ਤੇ ਅੰਦਾਜ਼ਾ ਲਾਈਏ ਆਪਾਂ ਵੀ ਤੀਜਾ ਸੂਆ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਇਹਦਾ ਦੂਜੇ ਸੂਏ ਵੀਹ ਕਿਲੋ ਦਿੱਤਾ ਪਿਆ।
ਠੀਕ ਹੈ।
ਹਾਂਜੀ,
ਅੰਦਾਜ਼ਾ ਲਾਈਏ ਵੀ ਵੀਹ ਮੰਨ ਕੇ ਲੈ ਲੇ ਬੰਦਾ।
ਵੀਹ ਤਾਂ ਜਮੀ ਮੰਨ ਲਿਓ, ਮੇਰੇ ਹਿਸਾਬ ਨਾਲ ਇੱਕ ਤੇਈ ਚੌਵੀ ਕਿਲੋ ਦੁੱਧ ਦੇ ਦੇਣਾ ਜਿਹੜੇ ਹਿਸਾਬ ਨਾਲ ਲੇਵਾ ਸੀ।
ਚੱਲ ਆਪਾਂ ਜੱਟ ਸੌਦਾ ਲਾਈਏ ਵੀ ਵੀਹ ਵਾਲੇ ਤਾਂ ਹੈਗੀ ਆ।
ਵੀਹ ਵਾਲੀ ਤਾਂ ਜਮੀ ਹੈਗੀ ਆ।
ਤੇ ਮੁੱਲ ਵਾੜੀ ਇਹਦਾ ਕੀ ਹੋਊਗਾ?
ਇਹਦਾ ਮੁੱਲ ਪੈਂਹਠ ਹਜ਼ਾਰ ਰੁਪਈਆ ਗਾ।
ਨਰਮ ਹੋ ਜੂ ਵਿੱਚੋਂ ਤੋਰੇ ਬਾਹਰ ਨੂੰ।
ਹਾਂ, ਹੋ ਜੂ।
ਸੋ ਵੀਰੋ ਫੇਸ ਕੁਆਲਿਟੀ, ਮੂੰਹ ਮੱਥਾ ਦੇਖ ਸਕਦੇ ਹੋ, ਐਰ ਸ਼ਹਿਰ ਚ ਪੈਂਦੀ ਆ ਵੈੜ, ਤੀਸਰਾ ਸੂਆ ਸੂਈ ਆ। ਕਹਿਣ ਨੂੰ ਵੀਰ ਕਹਿੰਦਾ ਭਾਵੇਂ ਦੂਜਾ ਕਹਿ ਦਈਏ। ਥਣ ਥੂਣ ਦੇਖੋ, ਬਹੁਤ ਸੋਹਣਾ ਸਾਫ ਸੁਥਰਾ ਮੁੱਠੀ ਵਾਲਾ ਥਣ ਲੱਗਿਆ ਜਮਾ, ਤੇ ਕੱਦ ਬੈੱਡ ਵੀ ਚੰਗਾ ਤੇ ਜਿੰਦ ਜਾਨ ਵਾਲੀ ਵੈੜ। ਇਹ ਨਹੀਂ ਗੱਲ ਵੀ ਲਿੱਸੀ ਨਾਵੇਂ ਕਿਸੇ ਪਾਸੋਂ, ਜੇਰ ਵੀ ਸਾਰੀ ਡਾਨਾ, ਬੱਚਾ ਸਾਹਮਣੇ ਆ, ਰਾਤ ਦੀ ਤਾਜੀ ਸੂਈ ਵੀ ਆ, ਧਾਰਾਂ ਆਪੇ ਦੇ ਮਾਰ ਕੇ ਦਿਖਾ ਦਿੰਦੇ ਆ। ਵੀਹ ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ, ਸੇਵਾ ਕਰ ਲਓਗੇ ਵੱਧ ਵੀ ਪਾ ਦੂਗੀ। ਸੋ ਵੀਰੋ ਧਾਰਾਂ ਵਗੈਰਾ ਦੇਖ ਸਕਦੇ ਹੋ, ਪੂਰੀਆਂ ਮੋਟੀਆਂ ਮੋਟੀਆਂ ਸਾਫ ਸੁਥਰੀਆਂ ਧਾਰਾਂ ਗੀਆਂ। ਤੇ ਵੀਰੇ ਨਿਆਣਾ ਬੈਰਾ ਮੈਂ ਕਹਿੰਦਾ ਪਾਉਣ ਦੀ ਲੋੜ ਹੀ ਨਹੀਂ ਨਾ।
ਜੇ ਪਾਉਣਾ ਪਾ ਸਕਦੇ, ਜੇ ਨਹੀਂ ਪਾਉਣਾ ਨਾ ਪਾਓ।
ਠੀਕ ਹੈ। ਮੂਹਰਲੇ ਥਣਾਂ 'ਚ ਹੋਰ ਮਾਰਦੀ ਬਣੀ ਹੈ,
ਆਪਣੇ ਘਰੋਂ ਆਪਣੇ ਘਰੋਂ ਇੰਨੀਆਂ ਵੀਡੀਓ ਮੰਨ ਲਾ ਪਾਤੀਆਂ ਆਪਾਂ, ਆਪਣਾ ਡੰਗਰ ਹਰ ਵਕਤ ਹੀ ਸੀਲ ਹੋਊ, ਕੋਈ ਇਹੋ ਜਿਹੀ ਗੱਲ ਨਹੀਂ। ਗਰਮ ਆਪਾਂ ਡੰਗਰ ਨਾ ਲਈਏ ਨਾ ਕਰੀਏ।
ਫਾਇਦਾ ਕੋਈ ਨਹੀਂ ਕਰਮ ਦਾ ਤਾਂ।
ਜੇ ਕੋਈ ਬੰਦਾ ਐਂ ਵੀ ਮੰਗਾਉਂਦਾ, ਇਹ ਵੀ ਆਪਣੀ ਗਾਰੰਟੀ ਆ।
ਇਹ ਹੈਗਾ ਮੁੱਲ ਪੈਂਹਠ ਹਜ਼ਾਰ, ਵੀਹ ਕਿਲੋ ਦੁੱਧ ਮੰਨ ਕੇ ਲੈ ਲੇ।
ਹਾਂ, ਵੀਹ ਤੋਂ ਮੰਨ ਲਾ ਅਗਲਾ ਵੀਹ ਮੰਨ ਲੈ, ਦੁੱਧ ਤੇਈ ਚੌਵੀ ਕਿਲੋ ਹੀ ਦੇਣਾ ਗਾਂ ਨੇ।
ਠੀਕ ਹੈ। ਬੱਚਾ ਜੇਰ ਜੂ ਰੋਕਿਆ,
ਹਾਂ, ਬਾਕੀ ਹੁਣ ਤੁਹਾਨੂੰ ਪਤਾ girlando ਗਾਂ ਕਿੰਨੀ ਚੱਲੀ ਹੈ, girlando ਦੁੱਧ ਨੂੰ ਮਾੜੀ ਨਿਕਲਦੀ ਨਹੀਂ ਹੈਗੀ।
ਬਾਕੀ ਇਹਦੀ ਫੈਟ ਬਹੁਤ ਚੰਗੀ ਹੋ।
ਫੈਟ ਇਹਦੀ ਮੰਨ ਲਓ ਚਾਰ ਜ਼ੀਰੋ ਸਾਢੇ ਚਾਰ ਜ਼ੀਰੋ ਐ ਆਉਂਦੀ ਆ।
ਠੀਕ ਹੈ। ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
ਹਾਂ, ਨੰਬਰ ਬਾਹਠ ਅੱਠ ਸੌ ਸੈਂਤੀ ਬਾਨਵੇਂ ਦੋ ਸੌ ਚਾਰ।
ਸੋ ਕਿਸੇ ਵੀਰ ਦੇ ਬੈਡ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।